ਦੋਸਤੋ, ਇਸ ਪੰਛੀ ਨੂੰ ਹੱਥ ਲਾਉਣ ਦੇ ਨਾਲ ਵੀ ਹੋ ਸਕਦੀ ਹੈ ਤੁਹਾਡੀ ਮੌਤ, ਜਾਣੋ ਕਿੰਨਾ ਹੈ ਇਹ ਜ਼ਹਿਰੀਲਾ ਪੰਛੀ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਇਦਾਂ ਤਾਂ ਚਿੜੀਆਂ ਬਹੁਤ ਹੀ ਮਾਸੂਮ ਅਤੇ ਪਿਆਰੀਆਂ ਲੱਗਦੀਆਂ ਹਨ, ਪਰ ਇੱਕ ਅਜਿਹਾ ਪੰਛੀ ਵੀ ਹੈ ਜਿਸ ਨੂੰ ਹੱਥ ਲਾਉਣ ਨਾਲ ਵੀ ਤੁਹਾਨੂੰ ਅਧਰੰਗ ਹੋ ਸਕਦਾ ਹੈ, ਇੱਥੋਂ ਤੱਕ ਕਿ ਤੁਹਾਡੀ ਜਾਨ ਵੀ ਜਾ ਸਕਦੀ ਹੈ। ਦੁਨੀਆ ਵਿੱਚ ਕਈ ਤਰ੍ਹਾਂ ਦੇ ਪੰਛੀ ਹੁੰਦੇ ਹਨ, ਜਿਨ੍ਹਾਂ ਵਿੱਚੋਂ ਕੁਝ ਬਹੁਤ ਖਤਰਨਾਕ ਹਨ ਅਤੇ ਕੁਝ ਬਹੁਤ ਮਾਸੂਮ ਹੁੰਦੇ ਹਨ। ਅਜਿਹੇ ਵਿੱਚ ਕੀ ਤੁਸੀਂ ਜਾਣਦੇ ਹੋ ਇੱਕ ਅਜਿਹਾ ਪੰਛੀ ਵੀ ਹੈ ਜਿਸ ਨੂੰ ਹੱਥ ਲਗਾਉਣ ਨਾਲ ਵੀ ਤੁਹਾਡੀ ਜਾਨ ਨੂੰ ਖਤਰਾ ਪੈ ਸਕਦਾ ਹੈ। ਦਰਅਸਲ ਇਸ ਪੰਛੀ ਦਾ ਨਾਮ ਹੈ ਹੁਡੈਡ ਪਤੋਹੀ, ਜਿਸ ਨੂੰ ਗਿੰਨੀ ਪਤੋਹੀ ਵੀ ਕਿਹਾ ਜਾਂਦਾ ਹੈ। ਸਥਾਨਕ ਲੋਕ ਇਸ ਨੂੰ ਬਕਵਾਸ ਜਾਂ ਕੂੜਾ ਪੰਛੀ ਵੀ ਕਹਿੰਦੇ ਹਨ। ਇਸ ਨੂੰ ਦੁਨੀਆ ਦਾ ਸਭ ਤੋਂ ਜ਼ਹਿਰੀਲਾ ਪੰਛੀ ਵੀ ਕਿਹਾ ਜਾਂਦਾ ਹੈ। ਦੋਸਤੋ, ਇੱਕ ਰਿਪੋਰਟ ਦੇ ਮੁਤਾਬਕ ਉੱਨੀ ਸੌ ਨੱਬੇ ਤੱਕ ਇਸ ਪੰਛੀ ਦੇ ਜ਼ਹਿਰੀਲੇ ਹੋਣ ਬਾਰੇ ਬਿਲਕੁਲ ਨਹੀਂ ਸੀ ਪਤਾ। ਉੱਨੀ ਸੌ ਨੱਬੇ ਵਿੱਚ ਪਹਿਲੀ ਵਾਰ ਕੈਲੀਫੋਰਨੀਆ ਅਕੈਡਮੀ ਆਫ ਸਾਇੰਸ ਦੇ ਇੱਕ ਵਾਤਾਵਰਣ ਵਿਗਿਆਨੀ ਜੈਕ ਡੈਂਪਸਰ ਨੇ ਖੋਜ ਕੀਤੀ ਸੀ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਇੱਕ ਜ਼ਹਿਰੀਲਾ ਪੰਛੀ ਹੈ। ਦਰਅਸਲ ਕੈਲੀਫੋਰਨੀਆ ਅਕੈਡਮੀ ਆਫ ਸਾਇੰਸ ਦੇ ਇਕੋਲੋਜਿਸਟ ਜੈਕ ਡੈਂਪਸਰ ਇਸ ਪੰਛੀ ਤੇ ਖੋਜ ਕਰ ਰਹੇ ਸਨ। ਫਿਰ ਜਦੋਂ ਉਹਨਾਂ ਨੇ ਇਸ ਪੰਛੀ ਨੂੰ ਜਾਲ ਵਿੱਚ ਛੱਡਣ ਲੱਗੇ ਤਾਂ ਗਲਤੀ ਨਾਲ ਉਹਨਾਂ ਦੇ ਹੱਥ ਤੇ ਕੱਟ ਲੱਗ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਹੱਥ 'ਚ ਤੇਜ਼ ਜਲਨ ਹੋਣੀ ਸ਼ੁਰੂ ਹੋ ਗਈ ਅਤੇ ਉਹ ਸੁੰਨ ਹੋ ਗਿਆ। ਸੜਨ ਤੋਂ ਬਚਣ ਲਈ ਜੈਕ ਡੰਪਸਨ ਨੇ ਕੱਟੀ ਹੋਈ ਉਂਗਲੀ ਆਪਣੇ ਮੂੰਹ ਵਿੱਚ ਪਾ ਲਈ। ਕੁਝ ਹੀ ਸਕਿੰਟਾਂ ਵਿੱਚ ਉਹਨਾਂ ਦੇ ਬੁੱਲ੍ਹ ਅਤੇ ਜੀਭ ਸੜਨੀ ਸ਼ੁਰੂ ਹੋ ਗਈ ਅਤੇ ਉਹ ਬੇਹੋਸ਼ ਹੋ ਗਏ, ਜਿਸ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਇਸ ਘਟਨਾ ਤੋਂ ਬਾਅਦ ਜੈਕ ਡੈਂਪਸਨ ਸਮਝ ਗਏ ਕਿ ਉਹਨਾਂ ਨੇ ਦੁਨੀਆ ਦੇ ਪਹਿਲੇ ਜ਼ਹਿਰੀਲੇ ਪੰਛੀ ਦੀ ਖੋਜ ਕੀਤੀ ਹੈ। ਦੋ ਸਾਲਾਂ ਦੀ ਖੋਜ ਤੋਂ ਬਾਅਦ ਉੱਨੀ ਸੌ ਬਾਨਵੇਂ ਵਿੱਚ ਉਹ ਇਸ ਸਿੱਟੇ ਤੇ ਪਹੁੰਚ ਗਏ ਕਿ ਹੁਡੈਡ ਵਾਲੇ ਪਤੋਹੀ ਵਿੱਚ ਬੈਟਰਾਚੋਟੌਕਸਿਨ ਹੁੰਦਾ ਹੈ, ਜੋ ਕਿ ਦੁਨੀਆ ਦਾ ਸਭ ਤੋਂ ਘਾਤਕ ਨਿਊਰੋਟੌਕਸਿਨ ਹੈ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਦੁਨੀਆ ਦਾ ਸਭ ਤੋਂ ਜ਼ਹਿਰੀਲਾ ਪੰਛੀ ਕਿਹੜਾ ਹੈ।
ਖਤਮ, bye bye, tata, good bye, ਗਿਆ।